ਅੱਗੇ ਲੈ ਵੀ ਹੁਣ ਗੱਲ ਨਹੀਂ ਕਰਨੀ, ਉਧਰ ਹੋ ਜਾਓ।
ਇੱਧਰ ਹੋ।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ।
ਜੈ ਭਾਰਤ।
ਤੁਸੀਂ ਹੌਲੀ ਜੀ ਬੋਲੇ ਹੋ ਨਾ, ਠੀਕ ਆ, ਤੁਹਾਨੂੰ ਪਤਾ ਨਹੀਂ ਹੈਗਾ, ਮੈਂ ਦੱਸਾਂਗਾ ਤੁਹਾਨੂੰ ਕਿ ਆਪਾਂ ਜੈ ਭੀਮ ਕਿਉਂ ਕਿਹਾ ਹੈ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਸਾਡੇ ਲਈ 25 ਸਾਲ ਸੰਘਰਸ਼ ਕੀਤਾ ਸੀ ਉਹਨਾਂ ਨੇ, ਤਾਂ ਨਾਲ ਉਹਨਾਂ ਨੇ ਆਪਣੇ ਪਰਿਵਾਰ ਚੋਂ ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਪ੍ਰਾਪਤ ਕੀਤੀ ਹੈ। ਤਾਂ 25 ਸਾਲਾਂ ਬਾਅਦ ਉਹ ਕਾਨੂੰਨ ਮੰਤਰੀ ਬਣੇ। ਕਾਨੂੰਨ ਮੰਤਰੀ ਤੋਂ ਬਾਅਦ ਚ ਉਹਨਾਂ ਨੇ ਸਾਡੇ ਸੰਵਿਧਾਨ 'ਚ ਲਿਖਿਆ, ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ ਹੈ। ਜਿਹੜੇ ਲੋਕ ਕਿਤਾਬਾਂ 'ਚ ਪੜ੍ਹੇ ਬੱਚੇ ਸਾਡੇ, ਉਹਨਾਂ ਨੂੰ ਪਤਾ ਹੈ। ਤਾਂ ਉਹਨਾਂ ਤੋਂ ਸੰਵਿਧਾਨ ਤੋਂ ਪਹਿਲਾਂ ਉਹਨਾਂ ਨੇ ਜਿਹੜਾ ਬਣਾਇਆ ਨਾ, ਉਸ ਤੋਂ ਪਹਿਲਾਂ ਅਸੀਂ ਵੋਟ ਨਹੀਂ ਪਾ ਸਕਦੇ ਸੀ, ਉਸ ਤੋਂ ਪਹਿਲਾਂ ਅਸੀਂ ਪਾਣੀ ਨਹੀਂ ਪੀ ਸਕਦੇ ਸੀ, ਉਸ ਤੋਂ ਪਹਿਲਾਂ ਅਸੀਂ ਪੜ੍ਹ ਨਹੀਂ ਸਕਦੇ ਸੀ। ਜੇ ਕੋਈ ਮਕਾਨ ਬਣਾ ਲੈਂਦਾ ਸੀ ਤੇ ਉਹ ਆਪਦੇ ਨਾਮ ਨਹੀਂ ਕਰਾ ਸਕਦੇ ਸੀ। ਤਾਂ ਉਹਨਾਂ ਨੇ ਸਾਡੇ ਲਈ ਬਹੁਤ ਕੁਝ ਸੰਵਿਧਾਨ 'ਚ ਲਿਖਿਆ ਤੇ ਉਹਨਾਂ ਦਾ ਨਾਅਰਾ ਆਪਾਂ ਨੂੰ ਜ਼ੋਰਾਂ ਸ਼ੋਰਾਂ ਨਾਲ ਲਾਣਾ ਪੈਣਾ। ਮੇਰੀ ਬੇਨਤੀ ਆ ਕਿ ਪੂਰੀ ਆਵਾਜ਼ ਜਾਵੇ ਪਿੰਡ 'ਚ, ਇਹਦੇ 'ਚ ਸ਼ਰਮਸ਼ਾਰ ਵਾਲੀ ਕੋਈ ਗੱਲ ਨਹੀਂ ਹੈ। ਜਿਹਨੇ ਸਾਡੇ ਲਈ ਕੁਝ ਕੀਤਾ ਤਾਂ ਉਹਨੂੰ ਅਸੀਂ ਸ਼ੁਰੂ ਤੋਂ ਬੋਲਣਾ ਜ਼ਰੂਰੀ ਆ। ਜੈ ਭੀਮ।
ਜੈ ਭਾਰਤ।
ਹਾਲੇ ਵੀ ਢਿੱਲਾ ਜਿਹਾ ਹੈ ਨਾ, ਹੈ ਨਾ? ਠੀਕ ਹੈ। ਜੈ ਭੀਮ। ਜੈ ਭਾਰਤ। ਹੁਣ ਬਣੀ ਗੱਲ ਹੈ। ਅੱਛਾ ਚਲੋ, ਅੱਜ ਪਿੰਡ ਸਾਦੇ ਮੌਜੇ 'ਚ ਸਾਡੀ ਛੋਟੀ ਬੱਚੀ, ਕੀ ਨਾਮ ਦੱਸਿਆ ਸੀ ਇੱਥੇ ਕਾ? ਬਲਜਿੰਦਰ ਕੌਰ। ਬਲਜਿੰਦਰ ਕੌਰ ਤੁਹਾਡੇ ਮਨਰੇਗਾ ਦੇ ਵਿੱਚ ਮੇਟ ਆ, ਆਗੂ ਆ, ਕਾਫੀ ਮਿਹਨਤ ਕੀਤੀ ਆ ਫੜ ਕੇ ਤੁਹਾਡੇ ਲਈ। ਤੁਹਾਡੇ ਕਾਗਜ਼ ਪੱਤਰ ਜਿਹੜੇ ਹੈਗੇ ਆ ਦਫ਼ਤਰ 'ਚ ਜਾਂਦੇ ਆ, ਪਰ ਹਾਲੇ ਕੰਮ ਨਹੀਂ ਮਿਲਿਆ। ਕੰਮ ਕਿਉਂ ਨਹੀਂ ਮਿਲਿਆ? ਵਿੱਚੇ ਜੇ ਕੁਛ ਇਹਨਾਂ ਨੇ ਗੈਪ ਪਾ ਦਿੱਤਾ, ਮੇਰਾ ਹੋਰ ਪਿੰਡਾਂ 'ਚ ਧਿਆਨ ਆ, ਮਸਾਂ ਟਾਈਮ ਕੱਢਿਆ ਅੱਜ ਤੇ ਆਪਾਂ ਆ ਥੋੜ੍ਹੇ ਜਿਹੇ ਦਿਨਾਂ ਤੇ ਜ਼ੋਰ ਪਾਇਆ ਹੈ। ਮੰਗ ਪੱਤਰ ਰਿਸੀਵ ਆ, ਥੋੜ੍ਹੇ ਦਿਨਾਂ ਨੂੰ ਚੱਲ ਜਾਏਗਾ, ਪਰ ਨਰੇਗਾ ਬਾਰੇ ਤੁਸੀਂ ਇੱਕ ਵਾਰੀ ਸਿੱਖ ਲਓ, ਕਿਉਂਕਿ ਤੁਸੀਂ ਬੋਲਣਾ ਹੈ। ਮੈਂ ਤਾਂ ਆਨਲਾਈਨ ਤੁਹਾਡੇ 'ਚ ਗੱਲ ਕਰਾਂਗਾ ਕਿ ਰਿਕਾਰਡ ਰਹਿ ਜੇ ਮੈਂ ਕੀ ਬੋਲ ਕੇ ਗਿਆ। ਜਿਹੜਾ 1952 'ਚ ਸੰਵਿਧਾਨ ਬਣਿਆ ਸੀਗਾ, ਉਹਦੀ ਸੋਧ ਕਰਕੇ 2005 'ਚ ਰੋਜ਼ਗਾਰ ਗਰੰਟੀ ਯੋਜਨਾ ਐਕਟ 2005 ਦਾ ਇੱਕ ਕਾਨੂੰਨ ਬਣਾਤਾ ਸੀਗਾ, ਗਰੰਟੀ ਕਾਨੂੰਨ। ਗਰੰਟੀ ਫਰਿੱਜ ਦੀ ਹੋਵੇ, LCD ਦੀ ਹੋਵੇ, ਮੋਬਾਈਲ ਦੀ ਹੋਵੇ, ਮੋਟਰਸਾਈਕਲ ਦੀ ਹੋਵੇ, ਗਰੰਟੀ ਹੋਵੇ ਤੇ ਕੋਈ ਪ੍ਰੋਬਲਮ ਖੜ੍ਹੀ ਹੋ ਜਾਏ ਤੇ ਘਰ ਦੇ ਜੀਣ ਨਹੀਂ ਦਿੰਦੇ, ਜਾਂ ਜੇ ਗਰੰਟੀ ਹੈਗੀ ਆ। ਤੇ ਤੁਹਾਡਾ ਗਰੰਟੀ ਕਾਨੂੰਨ ਮਨਰੇਗਾ ਦਾ ਬਣਿਆ ਹੋਇਆ, ਜਿਹਦੇ ਵਿੱਚ ਲਿਖਿਆ ਹਰ ਸਾਲ ਹਰ ਘਰ 'ਚ 25 ਤੋਂ ਲੈ ਕੇ 30,000 ਰੁਪਈਆ ਪਿਛਲੇ ਰੇਟ ਨਾਲ ਸੀਗਾ, ਹੁਣ ਤਾਂ ਰੇਟ ਵੱਧ ਗਿਆ।
ਹੁਣ ਰੇਟ ਵੱਧ ਗਿਆ। ਤਾਂ ਪਿਛਲੇ ਰੇਟ ਦੇ ਹਿਸਾਬ ਤੇ ਆਪਾਂ ਜੋੜ ਲਾਈਏ, 2005 ਤੋਂ ਲੈ ਕੇ 2025 ਚੜ੍ਹ ਗਿਆ, 20 ਸਾਲ ਦਾ ਰੇਟ ਲਾਈਏ ਤੇ ਇੱਕ ਕਾਰਡ ਦੇ ਮਗਰ ਤੁਹਾਡਾ 6 ਲੱਖ ਰੁਪਈਆ ਸਰਕਾਰੀ ਪੈਸਾ ਮਿਲਣਾ ਬਣਦਾ ਸੀ, ਪਰ ਮਿਲਿਆ ਨਹੀਂ ਹੈ। ਉਹ ਲਾਗੂ ਕਿਹਨਾਂ ਨੇ ਕਰਨਾ ਸੀਗਾ? ਜਿਹੜੇ ਲੋਕ ਨੀਵੇਂ ਹੋ ਕੇ ਹੱਥ ਜੋੜ ਕੇ ਵੋਟ ਮੰਗਣ ਆਉਂਦੇ ਆ। ਇਹ ਸਿੱਖਣ ਵਾਲੀ ਗੱਲ ਆ, ਉਹ ਪਬਲਿਕ ਦੇ ਨੁਮਾਇੰਦੇ ਹੁੰਦੇ ਨੇ। ਜਦੋਂ ਨੀਵੇਂ ਹੋ ਕੇ ਆਉਂਦੇ ਆ ਨਾ, ਮਿੰਨਤਾਂ ਕਰਦੇ ਆ, ਸਾਡੇ ਦਿਲ 'ਚ ਦਇਆ ਆਉਂਦੀ ਆ ਪਬਲਿਕ ਵਿੱਚ, ਉਹਨਾਂ ਨੂੰ ਚੋਣ ਕਰ ਦਿੰਦੇ ਆ। ਤਾਂ ਲੈ ਵੀ ਚੁਣ ਲਿਆ, ਤੇ ਉਹ ਚੁਣਨ ਤੋਂ ਬਾਅਦ 'ਚ ਉਹਦੀ ਜ਼ਿੰਮੇਵਾਰੀ ਕੀ ਆ? ਇਹ ਤੁਸੀਂ ਗੱਲ ਸਾਸ ਕਰਾਉਣੀ ਕਰਨੀ ਆ। ਜਦੋਂ ਤੁਸੀਂ ਚੁਣਿਆ ਨਾ, ਤਾਂ ਉਹਦੀ ਜ਼ਿੰਮੇਵਾਰੀ ਹੁੰਦੀ, ਜਦੋਂ ਸਹੁੰ ਚੱਕਦੇ ਆ ਨਾ, ਕਹਿੰਦੇ ਆ ਨਾ ਸਹੁੰ ਚੱਕਣੀ ਹੈ ਜੀ, ਉਦੋਂ ਕਹਿੰਦੇ ਜੀ ਇਮਾਨਦਾਰੀ ਨਾਲ ਪਬਲਿਕ ਦਾ ਕੰਮ ਕਰਾਂਗੇ ਤਾਂ ਵਿਕਾਸ ਕਰਾਂਗੇ, ਪਬਲਿਕ ਨੂੰ ਰੁਜ਼ਗਾਰ ਦਵਾਵਾਂਗੇ, ਪਬਲਿਕ ਨੂੰ ਇਨਸਾਫ ਦਵਾਵਾਂਗੇ, ਪਬਲਿਕ ਦੇ ਹੱਕ ਵਿੱਚ ਚੰਗੇ ਚੰਗੇ ਮਤੇ ਪਾਸ ਕਰਕੇ ਸਰਕਾਰ ਨੂੰ ਦੇਵਾਂਗੇ। ਇਹ ਜ਼ਿੰਮੇਵਾਰੀ ਹੁੰਦੀ ਉਹਨਾਂ ਦੀ ਕੰਮ ਕਰਨ ਦੀ। ਲੇਕਿਨ ਉਹਨਾਂ ਨੇ ਸਿਸਟਮ ਨੂੰ ਉਲਟਾ ਕੀਤਾ ਹੋਇਆ। ਕੀ ਕੀਤਾ ਹੋਇਆ? ਧਿਆਨ ਨਾਲ ਗੱਲ ਸੁਣਿਓ। ਅੱਗੇ ਤੋਂ ਵੀ ਜਦੋਂ ਵੋਟਾਂ ਪੈਣ ਧਿਆਨ ਰੱਖਿਓ, ਜਦੋਂ ਟੈਂਟ ਲਾਉਂਦੇ ਆ ਸਾਡੇ ਲੋਕ, ਕੁਰਸੀਆਂ ਡਾਹੁੰਦੇ ਆ ਸਾਡੇ ਲੋਕ, ਲੋਕਾਂ ਨੂੰ ਇਕੱਠਿਆਂ ਕਰਦੇ ਆ ਸਾਡੇ ਲੋਕ, ਸਫਾਈ ਕਰਦੇ ਆ ਸਾਡੇ ਲੋਕ, ਨਾਅਰਾ ਲਾਉਂਦੇ ਆ ਸਾਡੇ ਲੋਕ, ਢੋਲ ਦੇ ਅੱਗੇ ਭੰਗੜਾ ਪਾਉਂਦੇ ਆ ਸਾਡੇ ਲੋਕ, ਜਿਵੇਂ ਬਾਂਦਰ ਨੱਚਦਾ ਹੁੰਦਾ ਹੈਂ ਮੇਲੇ 'ਚ, ਐਵੇਂ ਹੀ ਹੈ ਨਾ। ਹਾਰ ਪਾਉਂਦੇ ਆ ਸਾਡੇ ਲੋਕ, ਲੱਡੂਆਂ ਨਾਲ ਤੋਲਦੇ ਆ ਸਾਡੇ ਲੋਕ, ਵੋਟ ਪਾਉਂਦੇ ਆ ਸਾਡੇ ਲੋਕ। ਸਾਡੇ ਲੋਕਾਂ ਦੀ ਵੋਟ ਦੀ ਬਦੌਲਤ ਉਹਨੂੰ ਜਿੱਤ ਮਿਲਦੀ ਆ, ਸਰਟੀਫਿਕੇਟ ਮਿਲਦਾ, ਗੱਡੀਆਂ, ਕਾਰਾਂ, ਗਨਮੈਨ, ਕੋਠੀਆਂ ਤੇ ਤਨਖਾਹ ਲੱਗ ਜਾਂਦੀ ਆ 1.5-1.5 ਲੱਖ ਰੁਪਈਆ। 1.5 ਲੱਖ ਰੁਪਈਆ ਤਨਖਾਹ ਵੀ ਤੁਹਾਡੀ ਜੇਬ 'ਚੋਂ ਜਾਂਦੀ ਆ। ਹੁਣ ਤੁਸੀਂ ਕਹਿੰਦੇ ਅਸੀਂ ਤਾਂ ਦਿੰਦੇ ਨਹੀਂ ਹੈ, ਹਨਾ? ਪਰ ਮੈਂ ਦੱਸਣਾ ਕਿਵੇਂ ਨਹੀਂ। ਤੁਸੀਂ ਕੋਈ ਵੀ ਘਰ 'ਚ ਸੌਦਾ ਲੈ ਕੇ ਆਉਂਦੇ ਹੋ, ਉਹਦਾ ਸਰਕਾਰ ਟੈਕਸ ਲੈਂਦੀ ਹੈ। ਮਕਾਨ ਬਣਾਇਆ ਆਪਾਂ, ਸਮਾਨ ਲਿਆਂਦਾ, ਸਰਕਾਰ ਟੈਕਸ ਲੈਂਦੀ। ਵਹੀਕਲ ਲਿਆਂਦਾ ਆਪਾਂ, ਸਰਕਾਰ ਟੈਕਸ ਲੈਂਦੀ ਹੈ। ਹਰ ਇੱਕ ਚੀਜ਼ ਦਾ ਟੈਕਸ ਤੁਹਾਡਾ ਖਜ਼ਾਨੇ 'ਚ ਜਾਂਦਾ। ਤੇ ਖਜ਼ਾਨੇ 'ਚ ਦੋ ਤਰ੍ਹਾਂ ਦੇ ਲੋਕ ਤਨਖਾਹ ਲੈਂਦੇ ਆ ਤੁਹਾਡੇ ਪੈਸੇ ਦੀ। ਇੱਕ ਤਾਂ ਜਿਹੜੇ ਚੁਣੇ ਹੁੰਦੇ ਆ, ਉਹ ਵੀ ਤੁਹਾਡੇ ਪੈਸੇ ਦੀ ਤਨਖਾਹ ਲੈਂਦੇ, ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਕੰਮ ਕਰਵਾ ਕੇ ਦੇਣਾ। ਇੱਕ ਜਿਹੜੇ ਆ ਨਰੇਗਾ ਵਾਲੇ ਆ, ਜਿਹਦਾ ਜੌਬ ਕਾਰਡ ਬਣਿਆ, ਉਹ ਨਰੇਗਾ ਦਾ ਮਾਲਕ ਆ। ਹੁਣ ਮਾਲਕ ਨੂੰ ਕੰਮ ਦੇਣਾ ਤੇ ਕੰਮ ਦੇ ਪੈਸੇ ਲੈ ਕੇ ਦੇਣੇ। ਉਹ ਲੋਕ ਨੌਕਰ ਨੇ ਤੁਹਾਡੇ, ਤੁਹਾਡੇ ਪੈਸੇ ਦੀ ਤਨਖਾਹ ਲੈਂਦੇ ਆ ਤੇ ਤੁਹਾਡੇ ਲਈ ਬੈਠੇ ਹੋਏ ਨੇ। ਹੁਣ ਉਹ ਆਪਸ ਵਿੱਚ ਮਿਲ ਗਏ, ਉਹ ਕਹਿੰਦੇ ਖਾਓ ਤੇ ਖਵਾਓ, ਇਹਨਾਂ ਲੋਕਾਂ ਦਾ ਠੇਕਾ ਨਹੀਂ ਲੈ ਲਿਆ, ਹੈਨਾ?
ਪਰ ਇਹ ਹੱਕਾਂ ਦੀ ਤੁਸੀਂ ਗੱਲ ਕਰਨੀ ਆਪਦਿਆਂ ਦੀ। ਇਹ ਨਰੇਗਾ ਤੁਹਾਡੀ ਹੈ, ਤੁਸੀਂ ਮਾਲਕ ਹੋ। ਹਰ ਇੱਕ ਚੀਜ਼ ਤੇ ਤੁਹਾਡੇ ਤੇ ਲੁੱਟ ਹੋ ਰਹੀ ਆ। ਰਾਸ਼ਨ ਤੁਹਾਨੂੰ ਨਹੀਂ ਪੂਰਾ ਮਿਲਦਾ, ਸ਼ਗਨ ਸਕੀਮ ਤੁਹਾਨੂੰ ਨਹੀਂ ਮਿਲਦੀ, ਪੈਨਸ਼ਨ ਤੁਹਾਨੂੰ ਨਹੀਂ ਮਿਲਦੀ, ਹੈ ਨਾ? ਪੈਨਸ਼ਨ ਦੀ ਗੱਲ ਕਰੀਏ, ਦਿੱਲੀ ਦੇ ਵਿੱਚ 500 ਰੁਪਈਆ ਹੋ ਗਈ ਹੈ ਔਰ ਦਿੱਲੀ 'ਚ ਕੇਜਰੀਵਾਲ ਦੀ ਸਰਕਾਰ ਆ, ਪੰਜਾਬ 'ਚ ਵੀ ਤਾਂ ਕੇਜਰੀਵਾਲ ਦੀ ਸਰਕਾਰ ਆ ਨਾ। ਹਰਿਆਣੇ 'ਚ 3500 ਹੋ ਗਈ ਹੈ ਤੇ ਪੰਜਾਬ ਦੇ ਵਿੱਚ 1500 ਪੈਨਸ਼ਨ ਹੈ ਤੇ 1500 'ਚ ਵੀ ਮਹੀਨੇ ਦੀ ਪੈਨਸ਼ਨ 1500 ਤੇ ਸਾਲ 'ਚ 12 ਮਹੀਨੇ ਹੁੰਦੇ, 12 ਐਂਟਰੀਆਂ ਹੁੰਦੀਆਂ। ਪਰ ਬੈਂਕ ਵਾਲੇ ਨੂੰ ਕਹੋ ਜੀ ਇੱਕ ਮਹੀਨੇ ਦੀ ਸਟੇਟਮੈਂਟ ਕੱਢ ਦਿਓ, ਤੁਹਾਨੂੰ 12 ਐਂਟਰੀਆਂ ਨਹੀਂ ਮਿਲਣੀਆਂ, 8-9 ਹੀ ਮਿਲਣੀਆਂ ਨੇ, 8-9 ਹੀ ਮਿਲਣੀਆਂ, ਕਿਉਂਕਿ ਚੋਰਾਂ ਨੂੰ ਆਪਾਂ ਖੁੱਲ੍ਹ ਦਿੱਤੀ ਹੋਈ ਹੈ ਨਾ, ਚੋਰ ਲੁੱਟੀ ਜਾਂਦੇ ਆ। ਦੇਖੋ, ਇਹ ਆਪਦੇ ਹੱਕਾਂ ਲਈ ਤੁਹਾਨੂੰ ਆਪ ਨੂੰ ਇਕੱਠਾ ਹੋਣਾ ਪਏਗਾ, ਕਿਸੇ ਨੇ ਨਹੀਂ ਹੋਣਾ। ਦੇਖੋ, ਹੁਣ ਅਸੀਂ ਆਪਣਾ ਸਰੀਰ ਆਪ ਸਾਫ਼ ਕਰਦੇ ਹਾਂ, ਆਪਣੇ ਪੇਟ ਦੀ ਪਾਲਣਾ ਪੋਸ਼ਣਾ ਅਸੀਂ ਆਪ ਕਰਦੇ ਹਾਂ, ਘਰ ਦੀ ਸਫਾਈ ਅਸੀਂ ਆਪ ਕਰਦੇ ਹਾਂ ਤੇ ਆਪਦੇ ਹੱਕ ਵੀ ਸਾਨੂੰ ਆਪ ਨੂੰ ਲਾਗੂ ਕਰਾਉਣੇ ਪੈਣਗੇ। ਔਰ 76 ਸਾਲ ਤੋਂ ਬਜ਼ੁਰਗ ਵੋਟ ਪਾਉਂਦੇ ਰਹੇ ਆ ਸਾਡੇ, ਆਹ ਬਾਈ ਸਾਡਾ 76 ਸਾਲ ਤੋਂ ਵੋਟ ਪਾਉਂਦੇ ਰਹੇ, ਕਰਦੇ ਕੀ ਰਹੇ ਨੇ? ਮੁੱਛਾਂ ਨੂੰ ਵੱਟ ਚੜਾਉਂਦੇ ਸੀ, ਮੇਰੀ ਅਕਾਲੀ ਪਾਰਟੀ ਆ। ਇੱਕ ਨੇ ਇੱਧਰੋਂ ਮੁੱਛ ਨੂੰ ਵੱਟ ਚੜਾਉਣਾ, ਮੇਰੀ ਕਾਂਗਰਸ ਪਾਰਟੀ ਆ। ਇਵੇਂ ਹੀ ਗੱਲ ਸੀ। ਪਰ ਕਦੀ ਕਿਸੇ ਨੇ ਕਿਹਾ ਜਾ ਬਲਾਕ 'ਚ ਮੇਰਾ ਨਾਮ ਲੈ, ਨਰੇਗਾ ਚਲਾਓ ਯਾਰ, ਤੁਸੀਂ ਸਾਡੀ ਸਪੋਰਟ ਕੀਤੀ ਆ? ਹਾਂ ਬਈ, ਨਹੀਂ ਕਿਹਾ ਨਾ। ਆ ਸਾਡੀ ਧੀ ਰਾਣੀ ਰੁਲੀ ਫਿਰਦੀ, ਇਹਨੂੰ ਉਮੀਦ ਹੈਗੀ ਸਾਡੇ ਤੇ ਜਾਂਦੀ ਹੈ, ਵਿਚਾਰੀ ਕਲਪਦੀ ਹੈ, ਮੇਰਾ ਟਾਈਮ ਨਹੀਂ ਲੱਗਦਾ। ਬਲਾਕ ਪ੍ਰਧਾਨ ਨੇ ਅਮਰਜੀਤ ਕੌਰ, ਹਾਂ, ਇਹ ਵੀ ਵਿਚਾਰੀ ਜਿੰਨਾ ਕੁ ਜ਼ੋਰ ਲਾਉਂਦਾ ਲੱਗਦੀ ਹੈ, ਪਰ ਉਹ ਲੋਕ ਜਿਹੜੇ ਹੈਗੇ ਉਹ ਡਾਂਗਾਂ ਵਾਲੇ ਨੇ, ਛਿੱਤਰਾਂ ਵਾਲੇ ਨੇ। ਜਿੰਨਾ ਚਿਰ ਉਹ ਛਿੱਤਰ ਨਾ ਨਾ ਪੈਣ, ਓਨਾ ਚਿਰ ਕੰਮ ਨਹੀਂ ਹੁੰਦੇ। ਤਾਂ ਇਸ ਲਈ ਮੇਰੀ ਬੇਨਤੀ ਆ, ਇਸ਼ਤਿਹਾਰ ਲੈ ਕੇ ਆਏ ਆ, ਇਹ ਇਸ਼ਤਿਹਾਰ ਤੁਸੀਂ ਪੜ੍ਹਨਾ, ਫੋਟੋ ਪਾਉਣੀ ਆ ਰਿਸ਼ਤੇਦਾਰਾਂ ਨੂੰ ਅੱਗੇ ਦੀ ਅੱਗੇ, ਉਹਨਾਂ ਨੂੰ ਕਹੋ ਕਿ ਪੈਨਸ਼ਨ ਵੀ ਸਾਡੀ ਸਾਂਝੀ ਗੱਲ ਆ, ਦਿਹਾੜੀ ਦੀ ਵੀ ਸਾਡੀ ਸਾਂਝੀ ਗੱਲ ਆ, ਨਸ਼ੇ ਵੀ ਸਾਨੂੰ ਲੁੱਟ ਕੇ ਖਾ ਰਹੇ ਨੇ। ਤਾਂ ਹੋਰ ਵੀ ਇਹਦੇ 'ਚ ਗੱਲਾਂ ਕਾਫੀ ਨੇ ਜਿਹੜੀਆਂ ਸਾਡੇ ਹੱਕ 'ਚ ਨੇ। ਤਾਂ ਨਾਲ ਦੀ ਨਾਲ ਅੱਗੇ ਪਾ ਕੇ ਤੇ ਆਪਾਂ 11 ਤਰੀਕ ਨੂੰ ਡੀਸੀ ਦਫ਼ਤਰ ਦੇ ਸਾਹਮਣੇ ਆਹ ਫੜੋ ਜੀ, ਇਕੱਠੇ ਹੋਣਾ। ਡੂੰਘੀ ਜਿਹੀ ਜਗ੍ਹਾ ਹੈ, ਉੱਥੇ ਆਪਾਂ ਕਿਰਾਏ ਤੇ ਲਈ ਹੋਈ ਆ। ਤਾਂ ਨਾਲ ਟੈਂਟ ਲੱਗਾ ਹੋਊਗਾ, ਨਾਲ ਖਾਣ ਪੀਣ ਵਾਲਾ ਅਰੇਂਜਮੈਂਟ ਉੱਥੇ ਆਪਣੀ ਸੰਸਥਾ ਵੱਲੋਂ ਹੋਏਗਾ, ਪਰ ਤੁਹਾਡੀ ਹਾਜ਼ਰੀ ਲਵਾਉਣੀ ਜ਼ਰੂਰੀ ਆ, ਹਾਜ਼ਰੀ ਲਵਾਉਣੀ ਜ਼ਰੂਰੀ ਆ। ਆਹ ਮੈਂ ਲਿਖਿਆ 11 ਤਰੀਕ ਇਸ਼ਤਿਹਾਰ ਮੈਂ ਦੇ ਕੇ ਜਾਣਾ, ਤੁਸੀਂ ਅੱਗੇ ਦੀ ਅੱਗੇ ਵੀ ਕਹਿਣਾ, ਕਿਉਂਕਿ ਵੇਖੋ ਇਹ ਸਾਰਿਆਂ ਦਾ ਸਾਂਝਾ ਮਸਲਾ ਹੈ।
ਕਰ ਦਈਏ ਬੰਦ?
ਜਿਵੇਂ ਕਿਸਾਨ ਨਹੀਂ ਰੁਕ ਜਾ, ਹੈ ਨਾ, ਲੈ ਛੋਟੇ
ਕਰ ਦਈਏ।
ਆਵੇ ਬੀਬੀ ਨੇ ਫੜਿਆ ਤੇ ਹੈਗਾ, ਤੁਸੀਂ ਇੰਨੀ
ਵੀਰ, ਅੱਲਾ ਰਾਜੇ। ਨਹੀਂ ਨਹੀਂ, ਕੋਈ ਗੱਲ ਨਹੀਂ, ਮੇਰੇ ਪੈਸੇ ਲੱਗੇ ਆ, ਦਿਲ ਨਾ ਘਟੇ, ਤੁਸੀਂ ਖੁੱਲੇ ਲੈ ਕੇ ਜਾਓ, ਤੁਸੀਂ ਸਗੋਂ ਹੋਰ ਕਹੋ, ਮੈਂ ਅਗਾਂਹ ਦੀ ਅਗਾਂਹ ਰਿਸ਼ਤੇਦਾਰਾਂ ਨੂੰ ਭੇਜਣਾ, ਕਿਉਂਕਿ ਜੇ ਇਹ ਪੜ੍ਹੋਗੇ ਤਾਂ ਹੀ ਤੁਹਾਡੀ ਸਮਝ ਬਣੇਗੀ ਨਾ।
ਨਹੀਂ।
ਹਾਂ, ਨਹੀਂ ਰਾਜੇ, ਵੇਖੋ, ਤੁਹਾਡੇ ਹੱਕਾਂ ਦੀ ਗੱਲ ਕਿਸੇ ਸਿਆਸੀ ਲੀਡਰਾਂ ਨੇ, ਵੋਟ ਲੈਣ ਵਾਲਿਆਂ ਨੇ ਨਹੀਂ ਕੀਤੀ, ਹੈਨਾ? ਪਰ ਅਸੀਂ ਕਰਦੇ ਹਾਂ। ਤਾਂ ਮੈਂ ਤੁਹਾਡੇ ਤੋਂ ਆਸ ਰੱਖਦਾ ਕਿ ਪੂਰੀ ਜ਼ਿੰਮੇਵਾਰੀ ਨਾਲ ਕਹੋਗੇ। ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।